ਪੰਜਾਬ ਰੱਖਿਆ ਸਿਰਫ ਵਰਤਣ ਲਈ, ਫੌਜੀ ਲੈਣ ਲਈ, ਕਣਕ ਝੋਨਾ ਲੈਣ ਲਈ, ਬੇਸ਼ਕੀਮਤੀ ਬਾਸਮਤੀ ਜਿਹੜਾ ਵਿਦੇਸ਼ੀ ਸਰਮਾਇਆ ਲਿਆ ਸਕੇ, ਦੇਣਾ ਕੁਝ ਨਹੀਂ। ਸਤਾਈ ਸੌ ਕਿਲੋਮੀਟਰ ਤੋਂ ਵੱਧ ਪੰਜਾਬ ਦੇ ਵਿੱਚ ਹਾਈਵੇ ਨਿਕਲ ਗਏ ਨੇ, ਇਹਦੇ ਉੱਤੇ ਰਾਈਟ ਆਫ ਐਕਸੈਸ ਹੈ ਨਹੀਂਗਾ। ਕਿਤੇ ਨਵੀਂ ਕੋਈ ਫੂਡ ਪ੍ਰੋਸੈਸਿੰਗ ਹੱਬ ਨਜ਼ਰ ਆ ਰਹੀ ਹੈ, ਕੋਈ ਇੰਡਸਟਰੀਅਲ ਹੱਬ ਨਜ਼ਰ ਆ ਰਹੀ ਹੈ, ਕੋਈ ਇੰਜੀਨੀਅਰਿੰਗ ਦਾ ਜਾਂ ਕੋਈ ਫੂਡ ਪ੍ਰੋਸੈਸਿੰਗ, ਐਕਸਪੋਰਟ ਪ੍ਰੋਸੈਸਿੰਗ ਵਾਲੀਆਂ ਜਿਹੜੀਆਂ ਸਪੈਸ਼ਲ ਇਕਨੋਮਿਕ ਜ਼ੋਨ ਨੇ, ਕਿਤੇ ਕੋਈ ਨਜ਼ਰ ਨਹੀਂ ਆ ਰਹੀ। ਇਹਨਾਂ ਹਾਈਵੇ ਨੇ ਹੜ੍ਹਾਂ ਦੇ ਵਿੱਚ ਡਾਕਾਂ ਲਾਤੀਆਂ ਸੀ, ਪਾਣੀ ਦੀ ਡਰੇਨੇਜ ਦਾ ਕੋਈ ਪ੍ਰਬੰਧ ਨਹੀਂ, ਹੜ੍ਹਾਂ ਦੇ ਵਿੱਚ ਬੁਰੇ ਹਾਲ ਪੰਜਾਬ ਹੋ ਗਿਆ ਸੀਗਾ ਤੇ ਹੁਣ ਤੀਹ ਲੱਖ ਟਨ ਤੋਂ ਵੱਧ ਜਿਹੜਾ ਝੋਨਾ ਏ ਉਹਦਾ ਉਤਪਾਦਨ ਘਟਿਆ ਏ। ਜੇ ਹੱਲੇ ਵੀ ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ, ਪੰਜਾਬੀਆਂ ਨੇ ਤੇ ਮੰਨ ਹੀ ਲਿਆ ਪਰਮਾਤਮਾ ਦਾ ਭਾਣਾ ਵੀ ਕੋਈ ਗੱਲ ਨਹੀਂ, ਜੋ ਹੋ ਗਿਆ ਸੋ ਹੋ ਗਿਆ। ਹੁਣ ਇਹ ਵੇਖਣ ਵਾਲੀ ਗੱਲ ਏ, ਇਹਨਾਂ ਹਾਈਵੇ ਤੋਂ ਕਿਤੋਂ ਖਾਦ ਨਿਕਲ ਕੇ ਗਈ ਏ, ਕਿਤੋਂ ਕਣਕ ਝੋਨਾ ਜਿਹੜੇ ਗੋਦਾਮ ਭਰੇ ਸੀਗੇ ਉਹ ਬਾਹਰ ਗਏ ਨੇ, ਉਦੋਂ ਵਰਤੇ ਨੇ ਕੋਈ? ਇਹ ਵੇਖਣ ਵਾਲੀ ਗੱਲ ਏ ਕਿ ਰਾਤੋਂ ਰਾਤ ਇੱਥੋਂ ਕੋਈ ਤੇਲ ਨਿਕਲ ਆਇਆ ਪੰਜਾਬ ਚੋਂ ਕਿ ਅੰਤਰਰਾਸ਼ਟਰੀ ਬਾਰਡਰ ਖੁੱਲ ਗਏ ਨੇ? ਟੋਲ ਪਹਿਲਾਂ ਬਣ ਗਏ ਨੇ, ਹਾਈਵੇ ਹੱਲੇ ਬਣੇ ਨਹੀਂ, ਟੋਲ ਜਾਰੀ ਹੋਣੇ ਸ਼ੁਰੂ ਹੋ ਗਏ ਨੇ। ਇਹ ਕਿੰਨੀ ਕੁ ਦੇਰ ਤੱਕ ਐਸੀ ਮਾੜੀ ਕੋਆਰਡੀਨੇਸ਼ਨ ਚੱਲਦੀ ਰਹੇਗੀ? ਕਿੰਨੀ ਦੇਰ ਤੱਕ ਪੰਜਾਬ ਨੂੰ ਧੱਸਿਆ ਜਾਏਗਾ? ਹਰ ਪੰਜਾਬੀ ਦੀ ਜ਼ੁਬਾਨ ਤੇ ਸਵਾਲ ਹੈ ਕਿ ਇਹ ਰੋਹ ਨਾ ਬਣ ਕੇ ਉੱਭਰੇ।